ਏਸ ਆ ਗਿਆ ਜੀ DI 6565 B2, 24 speed. Demand ਰੱਖੀ ਹੈ ਜੀ 5,75,000 ਰੁਪਇਆ। 1796 ਘੰਟੇ ਚੱਲਿਆ ਹੋਇਆ ਟਰੈਕਟਰ। ਅੱਗੇ ਆ ਗਿਆ ਜੀ ਸਵਰਾਜ 855 4 star, double pump, reverse PTO। ਚੱਲਿਆ ਹੋਇਆ ਜੀ ਇਹ 2500 ਘੰਟੇ ਦੇ ਕਰੀਬ ਚੱਲਿਆ ਹੋਇਆ। 15 ਮਾਡਲ ਆ, ਡਿਮਾਂਡ ਹੈਗੀ ਹੈ ਜੀ 5,30,000। ਇੰਜਨ ਕਿਰਲੋਸਕਰ ਦਾ ਜੀ, ਮੈਸੀ 9500, ਹਾਈ ਕਪੈਸਿਟੀ ਲਿਫਟ ਹੈ ਇਹਦੀ। ਟਰੈਕਟਰ ਚੱਲਿਆ ਹੋਇਆ ਜੀ 4350 ਘੰਟਾ। ਤੇ ਇਹ ਹੈਗਾ 2018 ਮਾਡਲ, 5,10,000 ਰੁਪਏ ਡਿਮਾਂਡ ਆ ਟਰੈਕਟਰ ਦੀ। ਸਕਰੀਨ ਉੱਪਰ ਬਾਈ ਦਾ ਨੰਬਰ ਚੱਲ ਰਿਹਾ, ਜੇ ਕੋਈ ਵੀ ਟਰੈਕਟਰ ਖਰੀਦਣਾ ਹੋਵੇ ਬਾਈ ਨੂੰ ਸੰਪਰਕ ਕਰ ਸਕਦੇ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਤੇ ਆਪਾਂ ਪਹੁੰਚੇ ਜੀ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ। ਅੱਜ ਤੁਹਾਨੂੰ ਦਿਖਾਵਾਂਗੇ ਆਪਾਂ ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ ਤੇ ਉਹਨਾਂ ਦੇ ਰੇਟ ਦੱਸਾਂਗੇ, ਮਾਡਲਾਂ ਬਾਰੇ ਜਾਣਕਾਰੀ ਦੇਵਾਂਗੇ। ਤੇ ਜੇ ਕਿਸੇ ਨੇ ਟਰੈਕਟਰ ਖਰੀਦਣਾ ਹੋਇਆ ਬਾਈ, ਸਕਰੀਨ ਉੱਪਰ ਬਾਈ ਦਾ ਨੰਬਰ ਚੱਲੂਗਾ ਤੇ ਤੁਸੀਂ ਕੰਟੈਕਟ ਕਰ ਲਿਓ। ਤੇ ਹੁਣ ਆਪਾਂ ਸਟਾਰਟ ਕਰਾਂਗੇ ਜੀ ਸੋਨਾਲੀਕਾ DI 750 tractor ਤੋਂ। HDM heavy duty 50 horse power ਚ ਆ ਗਿਆ ਬਾਈ, ਸਿਕੰਦਰ ਮਾਡਲ ਆ ਗਿਆ, ਚੇਂਜਰ ਵਾਲਾ ਹੈ ਟਰੈਕਟਰ। ਤੇ ਇਹ ਹੈਗਾ ਜੀ 2022 ਮਾਡਲ ਹੈ ਤੇ 6,35,000 ਰੁਪਏ ਡਿਮਾਂਡ ਆ, ਨੰਬਰ ਪੰਜਾਬ ਆ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਜੀ, ਨਾਲ ਦੇ ਟਾਇਰ ਆ ਅਪੋਲੋ ਦੇ, 16 9 28 ਬੈਕ ਵਾਲੇ ਟਾਇਰ ਆ ਤੇ ਫਰੰਟ ਵਾਲੇ ਵੀ ਵਧੀਆ ਪਏ ਆ। ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ 85 90 ਪੈਸੇ ਦੇ ਕਰੀਬ, ਪਰ ਰੰਗ ਪੇਂਟ ਪੂਰਾ ਓਰੀਜਨਲ ਆ। ਰਿਵਰਸ PTO, double distributor ਲੱਗਿਆ ਬਾਈ ਜੀ ਤੇ ਹੈਵੀ ਹੁੱਕ ਲੱਗੀ ਹੋਈ ਆ ਤੇ ਹੈਵੀ ਸਾਊਂਡ ਸਿਸਟਮ ਆ, ਫਾਈਬਰ ਵਾਲੀ ਹੁੱਡ ਲੱਗੀ ਹੋਈ ਆ। ਤੇ ਟਰੈਕਟਰ ਤੁਹਾਨੂੰ ਦਿਖਾਉਣਾ ਕਿੰਨੇ ਘੰਟੇ ਚੱਲਿਆ ਹੋਇਆ। ਚਲਾਈਂ ਬੋਸਾ ਮਾੜਾ ਜਿਹਾ ਮੀਟਰ। ਚੇਂਜਰ ਵਾਲਾ ਆ ਗਿਆ ਜੀ।
68 ਘੰਟੇ।
1300 ਕਿੰਨੇ?
68 ਘੰਟੇ।
1368 ਘੰਟੇ ਚੱਲਿਆ ਹੋਇਆ ਬਾਈ ਜੀ ਟਰੈਕਟਰ। ਸਾਈਡ ਗੇਅਰ ਚ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਤੇ ਡੀਲੈਕਸ ਮਾਡਲ ਆ ਗਿਆ, ਮਲਟੀ ਸਪੀਡ 750 RX, 22 model ਆ, 6,35,000 ਰੁਪਏ ਡਿਮਾਂਡ ਆ। ਅੱਗੇ ਆ ਗਿਆ ਜੀ ਏਸ। ਏਸ ਆ ਗਿਆ ਜੀ DI 6565 B2, 24 speed tractor ਆ ਗਿਆ ਬਾਈ ਜੀ। ਤੇ ਇਹਦੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਟਰੈਕਟਰ ਦੇ, MRF ਦੇ ਟਾਇਰ ਆ ਬਾਈ ਜੀ ਨਾਲ ਦੇ। ਟਰੈਕਟਰ ਦੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ 85 90 ਪੈਸੇ ਦੇ ਕਰੀਬ। ਖੁੱਲੇ ਪਲੇਟਫਾਰਮ ਵਾਲਾ ਆ ਗਿਆ ਟਰੈਕਟਰ ਜੀ, ਸਾਈਡ ਗੇਅਰ 'ਚ ਆ। ਦੇਖ ਸਕਦੇ ਹੋ ਪਲੇਟਫਾਰਮ ਪੂਰਾ ਵਧੀਆ ਖੁੱਲਾ, ਕੰਫਰਟੇਬਲ ਆ ਬੈਠਣ 'ਚ। ਤੇ ਮੂਹਰੇ ਫਰੰਟ ਸਾਈਡ ਤੇ ਹੈਵੀ ਵੇਟ ਲੱਗਿਆ ਹੋਇਆ। ਮਾਡਲ ਹੈਗਾ 2021, ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਇਹ ਡਿਮਾਂਡ ਰੱਖੀ ਹੈ ਜੀ 5,75,000 ਰੁਪਿਆ। ਪੂਰਾ ਘੈਂਟ ਕੰਡੀਸ਼ਨ ਦਾ ਟਰੈਕਟਰ ਹੈ ਜੀ, ਤੁਹਾਨੂੰ ਦਿਖਾ ਦਿੰਨੇ ਆ। 1796 ਘੰਟੇ ਚੱਲਿਆ ਹੋਇਆ ਟਰੈਕਟਰ, ਦੇਖ ਸਕਦੇ ਹੋ ਤੁਸੀਂ। ਸਾਈਡ ਗੇਅਰ ਚ ਆ ਗਿਆ ਬਾਈ ਜੀ ਤੇ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਡੰਡਾ ਫੱਟੀ ਡਰਾਵਲ ਨੂੰ ਨਾਲ ਮਿਲੂ ਡੰਡਾ ਫੱਟੀ। ਪੂਰੀ ਘੈਂਟ ਕੰਡੀਸ਼ਨ ਦਾ ਟਰੈਕਟਰ ਆ। ਇਹ ਮਾਡਲ ਹੈਗਾ ਬਾਈ ਜੀ ਇਹ 2021, 5,75,000 ਡਿਮਾਂਡ ਆ। ਅੱਗੇ ਆ ਗਿਆ ਜੀ ਸਵਰਾਜ 855 4 star, double pump, reverse PTO, tyre ਹੈਗਾ ਜੀ ਚੌਕੜਾ ਜਮਾ ਨਵਾਂ। ਟਰੈਕਟਰ ਹੈਗਾ ਹਰਿਆਣਾ ਨੰਬਰ ਆ, ਪਾਵਰ ਸਟੀਅਰਿੰਗ ਆ, ਮੈਟਿੰਗ ਮੂਟਿੰਗ ਪੂਰੀ ਵਧੀਆ ਕਰੀ ਹੋਈ ਸ਼ੌਂਕ ਨੂੰ ਤੇ ਰੰਗ ਪੇਂਟ ਪੂਰਾ ਓਰੀਜਨਲ ਆ, ਜਮਾ ਲਿਹਾ ਨਹੀਂ ਹੈਗਾ। ਸਮਾਈ 'ਚ ਚੱਲਿਆ ਹੋਇਆ ਟਰੈਕਟਰ ਪੂਰਾ। ਟਾਇਰ ਦੇਖ ਸਕਦੇ ਹੋ ਤੁਸੀਂ, ਗੁੱਡੀਅਰ ਦਾ ਚੌਕੜਾ ਜਮਾ ਨਵਾਂ ਬਾਈ ਜੀ, ਹਜੇ ਡੁੰਮਣੀਆਂ ਜਿਹੀਆਂ ਟੁੱਟੀਆਂ ਨਹੀਂ। ਮਗਰਾਟਾਂ ਤੇ ਟੇਪ ਟੂਪ ਲੱਗੀ ਆ ਸ਼ੌਂਕ ਨੂੰ ਵਧੀਆ। ਤੇ ਡਬਲ ਡਿਸਟ੍ਰੀਬਿਊਟਰ ਆ ਗਿਆ ਜੀ, ਦੇਖ ਸਕਦੇ ਹੋ ਤੁਸੀਂ। ਪੂਰੀ ਘੈਂਟ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ, ਮਗਰਾਟਾਂ ਦੇ ਟੇਪ ਟੂਪ ਲੱਗੀ ਆ ਸ਼ੌਂਕ ਨੂੰ ਵਧੀਆ ਤੇ ਟਰੈਕਟਰ ਦੀ ਕੰਡੀਸ਼ਨ ਪੂਰੀ ਵਧੀਆ ਪਈ ਆ ਬਾਈ ਜੀ। ਟਰੈਕਟਰ ਚੱਲਿਆ ਹੋਇਆ ਜੀ ਇਹ, ਦੇਖ ਸਕਦੇ ਹੋ ਤੁਸੀਂ ਮੀਟਰ, 2500 ਘੰਟੇ ਦੇ ਕਰੀਬ ਚੱਲਿਆ ਹੋਇਆ। ਪੂਰੀ ਘੈਂਟ ਕੰਡੀਸ਼ਨ ਦਾ ਟਰੈਕਟਰ ਆ। ਇਹ 15 ਮਾਡਲ ਆ, ਡਿਮਾਂਡ ਹੈਗੀ ਹੈ ਜੀ 5,30,000। ਇੰਜਨ ਕਿਰਲੋਸਕਰ ਦਾ ਜਿਹਦੀ ਡਿਮਾਂਡ ਜ਼ਿਆਦੇ ਆ। ਇਹ ਅੱਗੇ ਆ ਗਿਆ ਜੀ ਮੈਸੀ 9500, ਹਾਈ ਕੰਪੈਸਿਟੀ ਲਿਫਟ ਆ ਇਹਦੀ, ਦੇਖ ਸਕਦੇ ਹੋ। ਪੂਰੇ ਰੇਡੀਅਲ ਟਾਇਰ ਨੇ ਫਰੰਟ ਵਾਲੇ ਤੇ ਬੈਕ ਵਾਲੇ ਟਾਇਰ ਹੈਗੇ ਜੀ 16 9 28 ਦੇ, BKT ਦੇ ਮਹਿੰਗੇ ਵਾਲੇ, ਵੇਟ ਬੂਟ ਵੀ ਲੱਗਿਆ ਹੋਇਆ ਬਾਈ ਜੀ। ਤੇ ਡਬਲ ਡਿਸਟ੍ਰੀਬਿਊਟਰ ਚ ਆ ਗਿਆ ਟਰੈਕਟਰ, ਰੰਗ ਪੇਂਟ ਦਾ ਪੂਰਾ ਓਕੇ ਆ, ਡਬਲ ਪੰਪ ਆ ਤੇ ਡਬਲ ਡਿਸਟ੍ਰੀਬਿਊਟਰ ਆ, ਖੁੱਲੇ ਪਲੇਟਫਾਰਮ ਵਾਲਾ ਆ ਗਿਆ ਬਾਈ ਜੀ। ਦੇਖ ਸਕਦੇ ਹੋ ਤੁਸੀਂ ਕੰਡੀਸ਼ਨ ਟਰੈਕਟਰ ਦੀ ਪੂਰੀ ਓਕੇ ਰਿਪੋਰਟਾਂ 'ਚ। ਟਰੈਕਟਰ ਚੱਲਿਆ ਹੋਇਆ ਜੀ 4350 ਘੰਟਾ, ਦੇਖ ਸਕਦੇ ਹੋ। ਪੂਰਾ ਘੈਂਟ ਕੰਡੀਸ਼ਨ ਦਾ ਟਰੈਕਟਰ ਆ ਮੈਸੀ 9500।
Double pump, double distributor, BKT ਦੇ ਬੈਕ ਵਾਲੇ ਟਾਇਰ ਆ, ਫਰੰਟ ਵਾਲੇ ਵੀ BKT ਦੇ ਰੇਡੀਅਲ ਆ। ਤੇ ਇਹ ਹੈਗਾ 2018 ਮਾਡਲ, 5,10,000 ਰੁਪਏ ਡਿਮਾਂਡ ਆ ਟਰੈਕਟਰ ਦੀ। ਤੇ ਅੱਗੇ ਤੁਹਾਨੂੰ ਬਾਈ ਜੀ ਦਿਖਾਉਣੇ ਆ ਆਪਾਂ ਟਰੈਕਟਰ ਸੋਨਾਲਿਕਾ DI 60 RX MM super. Tyre ਹੈਗੇ ਆ ਜੀ ਬੈਕ ਵਾਲੇ BKT ਦੇ 14 9 28 ਦੇ। ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ 65-70 ਪੈਸੇ ਦੇ ਕਰੀਬ। ਫਰੰਟ ਵਾਲੇ ਟਾਇਰ ਵੀ ਹੈਗੇ ਆ ਜੀ 60 ਪੈਸੇ ਦੇ ਕਰੀਬ। ਪਾਵਰ ਸਟੀਅਰਿੰਗ ਚ ਆ ਗਿਆ, ਦੇਖ ਸਕਦੇ ਹੋ, ਸਾਈਡ ਗੇਅਰ ਆ ਬਾਈ ਜੀ। 2010 ਮਾਡਲ ਆ, 3,25,000 ਰੁਪਇਆ ਡਿਮਾਂਡ ਰੱਖੀ ਹੈ ਟਰੈਕਟਰ ਦੀ। ਡਬਲ ਪੰਪ ਆ, ਹਰਿਆਣਾ ਨੰਬਰ ਆ। ਅੱਗੇ ਆ ਗਿਆ ਬਾਈ ਜੀ ਸਵਰਾਜ 855 4 ਸਟਾਰ ਰਿਵਰਸ PTO। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਟਰੈਕਟਰ ਦੇ ਟਾਇਰ ਪਏ ਆ ਬਾਈ ਜੀ ਫਰੰਟ ਵਾਲੇ 90 ਪੈਸੇ ਦੇ ਕਰੀਬ, ਬੈਕ ਵਾਲੇ ਪਏ ਜੀ 85 ਕੁ ਪੈਸੇ ਦੇ ਕਰੀਬ। ਸਾਈਡ ਗੇਅਰ ਚ ਆ ਗਿਆ ਜੀ, double pump, double distributor, top model tractor। Tractor ਦੇ ਘੰਟੇ ਚਾਲ ਚਲਾਵੇ ਦੀ ਜੇ ਗੱਲ ਕਰੀਏ ਤਾਂ ਇਹ ਚੱਲਿਆ ਜੀ 764 ਘੰਟੇ, 750 ਕਹਿ ਸਕਦੇ ਹਾਂ ਆਪਾਂ। ਰੰਗ ਰੁੰਗ ਦੇਖ ਸਕਦੇ ਹੋ ਤੁਸੀਂ, ਮਗਰਾਟ ਮਗਰੂਟ ਅਤੇ ਰਿੰਬ ਰੁੰਬਾਂ ਲਿਸ਼ਕਾਂ ਮਾਰਦੇ ਆ ਚਿੱਟੇ ਦੁੱਧ ਵਰਗੇ। ਨਾਲ ਦੇ ਟਾਇਰ ਆ 16 9 28 ਵਾਲੇ। ਇਹ ਥੋੜ੍ਹਾ ਹੀ ਚੱਲਿਆ ਟਰੈਕਟਰ, ਦੇਖ ਸਕਦੇ ਹੋ, 750 ਘੰਟੇ ਹੀ ਚੱਲਿਆ ਸੀ। ਤੇ ਮਾਡਲ ਹੈਗਾ 2022, 7,75,000 ਰੁਪਇਆ ਡਿਮਾਂਡ ਆ ਟਰੈਕਟਰ ਦੀ। ਪੂਰੀ ਘੈਂਟ ਕੰਡੀਸ਼ਨ 'ਚ ਟਰੈਕਟਰ ਆ, ਚਾਹੇ ਤੁਸੀਂ ਹਾਰ ਪਾ ਕੇ ਲੈ ਜਾਓ, ਕਿਸੇ ਨੂੰ ਨਹੀਂ ਪਤਾ ਲੱਗਦਾ ਵੀ ਤੁਸੀਂ ਸ਼ੋਰੂਮ ਚੋਂ ਲਿਆਏ ਹੋ ਕਿ ਮੰਡੀ ਤੋਂ। ਅੱਗੇ ਆ ਗਿਆ ਜੀ ਮਹਿੰਦਰਾ 255 DI ਭੂਮੀ ਪੁੱਤਰ ਪਾਵਰ ਪਲੱਸ ਵਾਲਾ ਆ ਗਿਆ ਜੀ। ਸਿੰਪਲ ਸਟੀਅਰਿੰਗ ਚ ਆ ਗਿਆ। 14 ਮਾਡਲ, 2,35,000 ਰੁਪਇਆ ਡਿਮਾਂਡ ਆ ਟਰੈਕਟਰ ਦੀ। ਸਿੰਪਲ ਸਟੀਅਰਿੰਗ ਆ, ਰੰਗ ਪੇਂਟ ਦਾ ਓਕੇ ਆ। ਟਾਇਰ ਹੈਗੇ ਆ ਬਾਈ ਜੀ ਬਿਲਕੁਲ ਨਵੇਂ ਗੁੱਡੀਅਰ ਦੇ 12 4 28 ਵਾਲੇ। ਪੂਰੀ ਘੈਂਟ ਕੰਡੀਸ਼ਨ ਦਾ ਟਰੈਕਟਰ ਆ, ਨੰਬਰ ਹੈਗਾ ਹਰਿਆਣਾ। ਅੱਗੇ ਆ ਜੀ ਇੰਡੋ ਫਾਰਮ, ਇੰਡੋ ਫਾਰਮ 2022 ਮਾਡਲ ਆ। ਟਾਇਰ ਹੈਗੇ ਟਰੈਕਟਰ ਦੇ ਬਿਲਕੁਲ ਨਵੇਂ, 15 9 28 ਵਾਲੇ ਟਾਇਰ ਆ ਬਾਈ ਜੀ ਬੈਕ ਵਾਲੇ। ਇਹ ਟਾਇਰ ਬਹੁਤ ਘੱਟ ਮਿਲਦੇ ਆ ਟਰੈਕਟਰ ਦੇ ਦੇਖਣ ਨੂੰ। ਇੱਕ ਟਰੈਕਟਰ ਇਦੂੰ ਪਹਿਲਾਂ ਦੇਖਿਆ ਸੀ ਮੈਂ ਮੰਡੀ 'ਚ ਜਿਹਦੇ 15 ਦੇ ਟਾਇਰ ਆ, ਇੱਕ ਟਰੈਕਟਰ ਇਹ ਆ। ਮੈਨੂੰ ਤਕਰੀਬਨ 1.5 ਸਾਲ ਵਾਂਗੂ ਹੋ ਗਿਆ ਮੰਡੀ ਤੇ ਆਉਂਦੇ ਨੂੰ, ਦੋ ਵਾਰੀ ਦੇਖਿਆ ਜੀ 15 ਦੇ ਟਾਇਰ। 15 ਦੇ ਟਾਇਰ ਆ, 15 9 28 ਵਾਲੇ। ਤੇ ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ 90 95 ਪੈਸੇ। ਸਾਈਡ ਗੇਅਰ 'ਚ ਆ ਗਿਆ ਟਰੈਕਟਰ, ਇੰਡੋ ਫਾਰਮ 3055 NB।
ਪਾਵਰ ਸਟੀਅਰਿੰਗ ਚ ਆ ਗਿਆ ਜੀ ਤੇ ਸਾਈਡ ਗੇਅਰ ਚ ਆ ਗਿਆ। 2022 ਮਾਡਲ, 4,55,000 ਰੁਪਏ ਡਿਮਾਂਡ ਆ ਟਰੈਕਟਰ ਦੀ। ਕੰਡੀਸ਼ਨ ਪੂਰੀ ਚੰਗੀ ਆ ਟਰੈਕਟਰ ਦੀ, ਰੰਗ ਪੇਂਟ ਦਾ ਓਰੀਜਨਲ ਆ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ। ਤੇ ਘੰਟਿਆਂ ਦੀ ਜੇ ਗੱਲ ਕਰੀਏ, ਟਰੈਕਟਰ ਚੱਲਿਆ ਹੋਇਆ ਬਾਈ ਜੀ 1832, 33 ਘੰਟੇ। ਪੂਰੀ ਘੈਂਟ ਕੰਡੀਸ਼ਨ ਦਾ ਟਰੈਕਟਰ ਆ। ਇਹ ਸਕਰੀਨ ਉੱਪਰ ਬਾਈ ਦਾ ਨੰਬਰ ਚੱਲ ਰਿਹਾ, ਜੇ ਕੋਈ ਵੀ ਟਰੈਕਟਰ ਖਰੀਦਣਾ ਹੋਵੇ ਬਾਈ ਨੂੰ ਸੰਪਰਕ ਕਰ ਸਕਦੇ ਹੋ। ਇਹ ਵੀਡੀਓ ਕਿਵੇਂ ਲੱਗੀ ਤੁਹਾਨੂੰ ਆਪਣੀ ਬਾਈ ਜੀ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਤੇ ਹੋਰ ਘੈਂਟ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ।